ਜਿਹੜਾ ਉਹ ਜ਼ਰੂਰੀ ਹੁੰਦਾ ਹੁੰਦਾ ਬੰਦੇ ਦਾ, ਤੇ ਟਾਈਮ ਜਿਹੜਾ ਮਾੜਾ ਚੰਗਾ ਨਿਕਲ ਜਾਂਦਾ। ਤੁਸੀਂ ਮੈਨੂੰ ਇਹ ਦੱਸੋ, ਅੱਜ ਤੁਸੀਂ ਕੋਠੀ ਫੇਰ ਖਾਲੀ ਕਰਾਉਣ ਵਾਲੇ ਹੋ। ਮੈਂ ਮੌਜੂਦਾ MLA, ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ, ਠੀਕ ਆ, ਤੁਸੀਂ ਮੈਨੂੰ ਟਿਕਟ ਦਿੱਤੀ ਤੇ ਤੁਸੀਂ ਉਦੋਂ ਸਾਰਾ ਕੁਝ ਸਰਵੇ ਕਰਾ ਕੇ ਹੀ ਟਿਕਟ ਦਿੱਤੀ ਸੀ। ਤੁਹਾਨੂੰ ਪਤਾ ਸੀ ਵੀ ਆਜ਼ਾਦ ਬੰਦਾ ਜੇ ਇੰਨੇ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਦਿੱਤੀ ਸੀ, ਮੈਂ ਤੁਹਾਡੇ ਕੋਲ ਨਹੀਂ ਗਿਆ। ਤੇ ਤੁਸੀਂ ਅੱਜ ਫੇਰ ਕੋਠੀ ਖਾਲੀ ਕਰਾਉਣ ਆਏ ਹੋ। ਮੈਂ ਮੌਜੂਦਾ MLA ਆ ਜੀ। ਜਿਹੜਾ ਬੰਦਾ ਹੁਣ PRTC ਦਾ ਤੁਸੀਂ ਚੇਅਰਮੈਨ ਲਾਇਆ ਆ, ਇਹਦੇ ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ, ਉਹਨੂੰ 5 ਕਿੱਲਿਆਂ ਦੀ ਤੁਸੀਂ ਕੋਠੀ ਦਿੱਤੀ, ਉਹ ਖਾਲੀ ਕਿਉਂ ਨਹੀਂ ਕਰਾਉਂਦੇ? ਉੱਥੇ ਗਤੀਵਿਧੀਆਂ ਨਹੀਂ, ਮੈਂ ਤੁਹਾਨੂੰ ਫੋਟੋਆਂ ਭੇਜਾਂ, ਉਸ ਕੋਠੀ ਦੇ ਵਿੱਚ ਮੀਟਿੰਗਾਂ ਹੁੰਦੀਆਂ ਦੀਆਂ, ਉਸ ਕੋਠੀ ਦੇ ਵਿੱਚ ਸਰਕਾਰੀ ਸਿਆਸਤੀ ਗਤੀਵਿਧੀਆਂ ਹੁੰਦੀਆਂ ਦੀਆਂ। ਦੂਜਾ ਨੰਬਰ, ਕੇਜਰੀਵਾਲ ਕੋਲ ਕਿਹੜਾ ਅਹੁਦਾ ਵੀ ਪੰਜਾਬ ਦਾ ਕਪੂਰਥਲਾ ਹਾਊਸ ਤੁਸੀਂ ਦਿੱਲੀ ਵਾਲਿਆਂ ਨੂੰ ਦਬਾਈ ਬੈਠੇ ਹੋ, ਉੱਥੇ ਉਹ ਬੈਠਾ ਆ ਸਰ ਉਹਦੇ 'ਚ, ਉਹਦੇ ਕੋਲ ਕਿਉਂ ਨਹੀਂ ਖਾਲੀ ਕਰਾਉਂਦੇ? ਮੈਂ ਤਾਂ MLA ਆ, ਮੇਰਾ ਰਾਈਟ ਬਣਦਾ, ਮੈਂ ਉਸ ਕੋਠੀ ਨੂੰ ਰੱਖ ਸਕਦਾ। ਜੇ ਮੈਂ ਨਹੀਂ ਰੱਖ ਸਕਦਾ, ਫਿਰ CM ਵੀ ਨਹੀਂ ਰੱਖ ਸਕਦਾ, ਫਿਰ ਕੋਈ ਮੰਤਰੀ ਨਹੀਂ ਰੱਖ ਸਕਦਾ, MLA ਨਹੀਂ ਕੋਈ ਰੱਖ ਸਕਦਾ, ਜੇ ਤੁਹਾਨੂੰ ਮੇਰੀ ਕੋਠੀ ਦੀ ਤਕਲੀਫ ਹੈ ਜ਼ਿਆਦੀ। ਤੇ ਗੱਲ ਆ, ਜੇ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਸੱਜਣ ਮਿੱਤਰ ਆ, ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਆ, ਇੱਕ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚਾਹੇ ਪਟਿਆਲੇ ਜ਼ਿਲ੍ਹੇ, ਚਾਹੇ ਪਟਿਆਲੇ ਤੋਂ ਬਾਹਰ ਆ। ਭਰਾਓ, ਗੱਲ ਆ ਵੀ ਇਹ ਬੰਦੇ ਕਰਦੇ ਆ ਡਿਕਟੇਟਰਸ਼ਿਪ, ਵੀ ਜਿਹੜਾ ਬੰਦਾ ਆਪਦੇ ਹਲਕੇ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰੇ, ਉਹ ਇਹਨਾਂ ਬੰਦਿਆਂ ਨੂੰ ਚੰਗੇ ਨਹੀਂ ਲੱਗਦੇ। ਇੱਕ ਬੰਦਿਆਂ ਦਾ ਵੀ ਅਸੀਂ ਜਿਹੜਾ ਬਦਲਾਅ ਆ, ਵੀ ਬਦਲਾਅ ਦੇ ਵਿੱਚ ਅਸੀਂ ਕਿਸੇ ਨਾਲ ਮਾੜਾ ਚੰਗਾ ਨਹੀਂ ਕਰਦੇ, ਉਹਦੇ ਵਿੱਚ ਇਹ ਆ ਗੈਂਗਸਟਰ ਵਾਲਾ ਸਿਸਟਮ, ਵੀ ਜਿਹੜੇ ਕਿਸੇ ਤੇ ਚਾਰ ਪਰਚੇ, ਚਾਹੇ ਕਿਸੇ ਦੇ ਲੜਾਈ ਝਗੜੇ ਦਾ, ਚਾਹੇ ਕਿਸੇ ਦੇ ਦੂਜੇ ਆ, ਆਪਣਾ ਆਪ ਵਿਖਾਉਣ ਦੇ ਚੱਕਰ 'ਚ, ਉਹਨਾਂ ਨੂੰ ਮਾਰਨ ਦੇ ਚੱਕਰ 'ਚ ਤੁਸੀਂ ਵੀ ਇਹਨੂੰ ਵੀ ਮਾਰ ਦਿਓ ਚੁੱਕ ਕੇ ਤੇ ਉਹਨੂੰ ਵੀ ਮਾਰ ਦਿਓ, ਵੀ ਲੋਕ ਆਖਣਗੇ ਗੈਂਗਸਟਰ ਖਤਮ ਕਰਤੇ। ਗੈਂਗਸਟਰ ਉਹ ਆ ਜਿਹੜੇ ਲੋਕਾਂ ਨੂੰ ਤੰਗ ਕਰਦੇ ਆ, ਜਿਹੜੇ ਲੋਕਾਂ ਦੇ ਧੀਆਂ ਪੁੱਤ ਜਿਨ੍ਹਾਂ ਨੇ ਕੋ ਮਾਰੇ ਆ, ਇਹ ਨਹੀਂ ਦੂਜੇ। ਦੂਜਾ ਨੰਬਰ, ਹਰ ਇੱਕ ਅਹੁਦੇ ਦੀ ਮਰਿਆਦਾ ਹੁੰਦੀ ਆ। MLA ਆ ਮੈਂ, ਮਾਨ ਸਾਹਿਬ, ਨਾ ਇਹ ਕੰਮ ਕਰ, ਇਹ ਦੇਣੀਆਂ ਪੈਣੀਆਂ ਸਾਰਿਆਂ ਨੂੰ। ਸਿਰਫ ਸਾਲ ਰਹਿ ਗਿਆ, ਤੁਸੀਂ ਆਹਨੇ ਹੋ ਨਾ ਵੀ ਇਹ ਪੱਕੇ ਸਾਰੀ ਉਮਰ ਵਾਸਤੇ ਆ, ਇੱਥੇ ਰਾਜੇ ਮਹਾਰਾਜੇ ਵੀ ਨਹੀਂ ਰਹੇ ਤੇ ਨਾ ਤੁਸੀਂ ਰਹਿਣਾ। ਕੇਜਰੀਵਾਲ ਸਾਹਿਬ, ਇੰਨਾ ਸਾੜ ਨਾ ਕੱਢ, ਲਾਈਫ ਦੇ ਵਿੱਚ ਉਤਰਾਅ ਚੜ੍ਹਾਅ ਬੜੇ ਆਉਂਦੇ ਆ। ਤੇ ਮੈਂ ਤੈਨੂੰ ਇੱਕੋ ਗੱਲ ਕਰਦਾ ਵੀ ਕੋਰਟ 'ਚ ਮੈਂ ਵੀ ਜਾਊਂ ਹੁਣ, ਵੀ ਤੂੰ ਕਿਹੜੇ ਬੇਸ ਤੇ ਹਾਈ ਕੋਰਟ, ਸੁਪਰੀਮ ਕੋਰਟ, ਵੀ ਕਿਹੜੇ ਬੇਸ ਤੇ ਉੱਥੇ ਕਪੂਰਥਲਾ ਹਾਊਸ 'ਚ ਬੈਠਾ? ਜੇ ਤੈਨੂੰ ਮੇਰਾ ਤਕਲੀਫ ਹੈ ਨਾ ਇੱਕ MLA ਦੀ, ਵੀ ਇੱਕ MLA ਨਹੀਂ ਉੱਥੇ ਰਹਿ ਸਕਦਾ, ਜੇ ਤੁਹਾਡੇ ਨਾਲ ਤੁਹਾਡੇ ਉਹ ਖਿਲਾਫ ਬੋਲ ਗਿਆ, ਤਾਂ ਉਹ ਸਰਕਾਰੀ ਕੋਠੀ 'ਚ ਨਹੀਂ ਰਹਿ ਸਕਦਾ। ਉਹ ਤੁਹਾਡੇ ਪਿਓ ਦੀ ਨਹੀਂ ਕਿਸੇ ਦੇ ਦੀ, ਉਹ ਸਰਕਾਰ ਦੀ ਕੋਠੀ ਆ, ਉਹਦੇ 'ਚ ਮੇਰਾ ਹੱਕ ਬਣਦਾ MLA ਦਾ। ਉੱਥੇ ਜਿੰਨੇ ਚਿਰ ਮੈਂ MLA ਮੈਂ ਰਹਿ ਸਕਦਾ। ਮੇਰੇ ਤੋਂ ਪਹਿਲਾਂ ਚੰਦੂ ਮਾਜਰਾ ਰਿਹਾ, ਮੇਰੇ ਤੋਂ ਪਹਿਲਾਂ ਕਈਆਂ MLA ਕੋਲ ਰਹੇ ਆ। ਜਿੱਥੇ ਅੱਜ ਹੜਾਣਾ ਰਹਿੰਦਾ ਆ, ਇਹ ਲਾਲ ਸਿੰਘ ਕੋਲ ਕਈ ਸਾਲ ਕੋਠੀ ਰਹੀ ਆ। ਹਰ ਇੱਕ MLA ਇਹ ਕੋਠੀਆਂ ਰੱਖ ਸਕਦੇ ਆ। ਤੇ ਤੁਹਾਨੂੰ ਮੇਰੀ ਕੋਠੀ ਬਾਹਲੀ ਵੱਢਦੀ ਆ ਵੀ ਇਹਦੇ